ਚੜ੍ਹਦੀ ਜਵਾਨੀ ਦੇ ਵੀਹ ਸਾਲ ਪਤਾ ਹੀ ਨਹੀਂ ਲੱਗਿਆ ਕਦੋਂ ਹਵਾ ਹੋ ਗਏ। ਫਿਰ ਸ਼ੁਰੂ ਹੋਇਆ ਘਰਦਿਆਂ ਦੇ ਕਹਿਣ ਤੇ ਨੌਕਰੀ ਲੱਭਣ ਵਾਲਾ ਸੰਘਰਸ਼। ਕੱਚੀ ਪੱਕੀ, ਦੂਰ ਨੇੜੇ, ਸਰਕਾਰੀ ਪ੍ਰਾਈਵੇਟ, ਕੋਈ ਵੀ ਮਿਲ ਜੇ। ਜਦੋਂ ਤਨਖਾਹ ਦਾ ਪਹਿਲਾ ਚੈੱਕ ਮਿਲਿਆ ਤਾਂ ਬੈਂਕ ਵਿੱਚ ਜਮ੍ਹਾਂ ਕਰਵਾਇਆ, ਉਹਦੇ ਨਾਲ ਹੀ ਸ਼ੁਰੂ ਹੋ ਗਈ ਸਿਫਰਾਂ ਜੋੜਨ ਵਾਲੀ ਨਾ ਮੁੱਕਣ ਵਾਲੀ ਮੱਸਿਆ ਦੀ ਕਾਲੀ ਰਾਤ। ਰੋਜ਼ ਸਵੇਰੇ ਉੱਠਦਾ ਤਾਂ ਇੰਜ ਲੱਗਦਾ ਵੀ ਕੁਛ ਐਦਾਂ ਦਾ ਕਰੀਏ ਕਿ ਬੈਂਕ 'ਚ ਪਈ ਰਕਮ ਦੇ ਮਗਰ ਸਿਫਰਾਂ ਦੀ ਗਿਣਤੀ ਵੱਧ ਜਾਵੇ। ਐਸੇ ਗਦੀ ਗੇੜ ਵਿੱਚੋਂ ਲੰਘਦੇ ਲੰਘਦੇ ਦੋਸਤਾਂ ਮਿੱਤਰਾਂ ਨੇ ਸਤਾਈ ਸਾਲ ਵਾਲਾ ਕੇਕ ਕਟਵਾ ਦਿੱਤਾ ਤੇ ਪਿੱਛੇ ਹੀ ਵਿਆਹ ਵਾਲਾ ਗੌਣ ਧਰਿਆ ਗਿਆ। ਚੰਨ ਵਰਗੀ ਸੋਹਣੀ ਜਿਹੀ ਵਹੁਟੀ ਨੌਕਰੀ ਕਰਦੀ ਨੇ ਘਰ ਦੀਆਂ ਬਰੂਹਾਂ ਟੱਪੀਆਂ। ਹੁਣ ਖੁਸ਼ੀ ਦੂਣੀ ਤਿਗਣੀ ਹੋ ਗਈ, ਕਿਉਂਕਿ ਸਿਫਰਾਂ ਜੋ ਤੇਜ਼ੀ ਨਾਲ ਵਧਣ ਲੱਗ ਗਈਆਂ ਸਨ। ਪਹਿਲੇ ਚਾਰ ਪੰਜ ਸਾਲ ਪਰੀ ਲੋਕ ਵਿੱਚ ਪਤਾ ਹੀ ਨਹੀਂ ਲੱਗਿਆ ਕਦੋਂ ਬੀਤ ਗਏ। ਬਾਅਦ ਵਿੱਚ ਵਿਹੜੇ 'ਚ ਨਿਆਣੇ ਦੀ ਕਿਲਕਾਰੀ ਗੂੰਜੀ, ਇੰਜ ਲੱਗਿਆ ਕਿ ਸੱਤਾਂ ਜਨਮਾਂ ਦੀ ਖੁਸ਼ੀ ਮਿਲ ਗਈ। ਪਰ ਉਦੋਂ ਬਾਅਦ ਸਾਰਾ ਕੁਝ ਉਹਦੇ ਪੰਘੂੜੇ ਤੇ ਕੇਂਦਰਿਤ ਹੋ ਗਿਆ। ਹੌਲੀ ਹੌਲੀ ਗੱਲਾਂ ਬਾਤਾਂ ਕਰਨੀਆਂ, ਦੁੱਖ ਸੁੱਖ ਸਾਂਝੇ ਕਰਨੇ, ਇਕੱਠੇ ਖਾਣ ਪੀਣ, ਸਭ ਕੁਝ ਕਾਫੀ ਹੱਦ ਤੱਕ ਘਟ ਗਿਆ। ਬਾਅਦ ਵਿੱਚ ਘਰ ਅਤੇ ਕਾਰ ਦੀਆਂ ਕਿਸ਼ਤਾਂ, ਸਕੂਲ ਦੀਆਂ ਫੀਸਾਂ, ਪਾਰਟੀਆਂ ਦੇ ਖਰਚੇ ਤੇ ਬੈਂਕ ਦੀਆਂ ਸਿਫਰਾਂ ਜੋੜਨ ਵਾਲਾ ਕਦੀ ਨਾ ਮੁੱਕਣ ਵਾਲਾ ਗੇੜ। ਕੰਮ ਦੀ ਭੱਠੀ ਵਿੱਚ ਉਸ ਦਾ ਜੋਬਨ ਵੀ ਧੁਆਂਖਿਆ ਗਿਆ। ਮੈਂ ਕੋਹਲੂ ਦਾ ਬਲਦ ਬਣਿਆ, ਸਵੇਰੇ ਘਰੋਂ ਨਿਕਲਦਾ ਤੇ ਸ਼ਾਮ ਨੂੰ ਲਾਸ਼ ਬਣ ਕੇ ਘਰੇ ਅੱਪੜਦਾ। ਇਹਨਾਂ ਗੱਲਾਂ ਬਾਤਾਂ ਵਿੱਚ ਹੀ ਜ਼ਿੰਦਗੀ ਦੇ ਸੈਂਤੀ ਸਾਲ ਇਤਿਹਾਸ ਹੋ ਗਏ। ਛੋਟੀ ਜਿਹੀ ਗੱਲ ਉੱਤੇ ਸ਼ੁਰੂ ਹੁੰਦੀ ਬਹਿਸ ਵੱਡੇ ਝਗੜੇ ਦਾ ਰੂਪ ਲੈ ਲੈਂਦੀ। ਆਪਸੀ ਦੂਰੀ ਵੱਧਦੀ ਗਈ, ਗੱਲਬਾਤ ਘਟਦੀ ਗਈ ਤੇ ਅੰਦਰਲਾ ਖਾਲੀਪਨ ਵੱਧਦਾ ਗਿਆ। ਉਹ ਗੱਲ-ਗੱਲ ਤੇ ਖਿਝ ਜਾਂਦੀ ਤੇ ਮੈਂ ਗ੍ਰਸਤੀ ਦੀ ਗੱਡੀ ਨੂੰ ਲਾਈਨ ਤੇ ਰੱਖਣ ਖਾਤਰ ਚੁੱਪ ਰਹਿਣ ਦੀ ਆਦਤ ਜਿਹੀ ਪਾ ਲਈ। ਘਰ ਵਿੱਚ ਸਭ ਸੁੱਖ ਸਹੂਲਤਾਂ ਮੌਜੂਦ, ਪਰ ਫਿਰ ਵੀ ਫਿਕਰਾਂ ਦੀ ਪੰਡ ਲੈ ਕੇ ਸਵੇਰੇ ਉੱਠਦਾ ਤੇ ਰਾਤ ਨੂੰ ਸੋਚਾਂ ਦੇ ਬੱਦਲ ਕਿੰਨਾ ਕਿੰਨਾ ਚਿਰ ਨੀਂਦਰ ਨਾ ਪੈਣ ਦਿੰਦੇ।
ਫਿਰ ਜ਼ਿੰਦਗੀ ਦੇ ਸੈਂਤੀ ਸਾਲ ਪਤਾ ਹੀ ਨਹੀਂ ਲੱਗਿਆ ਕਦੋਂ ਇਤਿਹਾਸ ਹੋ ਗਏ। ਹੁਣ ਨਿਆਣਾ ਵੀ ਸਿਆਣਾ ਹੋ ਗਿਆ, ਪਰ ਆਪਣੇ ਆਪ ਵਿੱਚ ਰਹਿਣ ਲੱਗਿਆ। ਲੇਕਿਨ ਇੱਕ ਮੱਠੀ ਜਿਹੀ ਤਸੱਲੀ ਸੀ ਕਿ ਬੈਂਕ ਵਾਲੀਆਂ ਸਿਫਰਾਂ ਹਲੇ ਵੀ ਪੂਰੀ ਤੇਜ਼ੀ ਨਾਲ ਵਧ ਰਹੀਆਂ ਹਨ। ਫਿਰ ਇੱਕ ਦਿਨ ਵਿਆਹ ਦੀ ਦਸਵੀਂ ਵਰ੍ਹੇਗੰਢ ਵੀ ਰੇਲ ਦੇ ਨਿੱਕੇ ਜਿਹੇ ਟੇਸ਼ਨ ਵਾਂਗ ਆਈ ਤੇ ਲੰਘ ਗਈ। ਇੱਕ ਦਿਨ ਪੁਰਾਣੇ ਦਿਨਾਂ ਨੂੰ ਚੇਤੇ ਕਰਦਾ ਹੋਇਆ ਨਾਲ ਦੀ ਦਾ ਹੱਥ ਫੜ ਲਿਆ ਤੇ ਉਸ ਨੂੰ ਆਖਣ ਲੱਗਿਆ, ਝੱਟ ਕੁ ਘੜੀ ਮੇਰੇ ਕੋਲ ਬੈਠ, ਦੁੱਖ ਸੁੱਖ ਫਰੋਲੀਏ, ਗੱਲਾਂ ਕਰੀਏ। ਤੇ ਨਾਲ ਹੀ ਗੁਜ਼ਾਰਿਸ਼ ਕੀਤੀ ਕਿ ਅੱਜ ਬਾਹਰ ਚੱਲਦੇ ਆਂ, ਇਸ ਭੀੜ ਭਾੜ ਤੋਂ ਦੂਰ ਕਿਤੇ ਇਕਾਂਤ ਵਿੱਚ ਕੁਦਰਤ ਦਾ ਆਨੰਦ ਮਾਣਦੇ ਹਾਂ। ਉਹ ਖਿਝੀ ਹੋਈ ਮੁੜਕਾ ਪੂੰਝਦੀ ਬੋਲੀ ਕਿ ਮੇਰੇ ਪੇਪਰਾਂ ਦਾ ਲੱਗਿਆ ਢੇਰ ਕੌਣ ਚੈੱਕ ਕਰੂ, ਮੇਰੇ ਤੋਂ ਨਹੀਂ ਕਰਵਾਈ ਜਾਂਦੀ ਰੋਜ਼ ਦੀ ਕੁੱਤੇ ਖਾਣੀ, ਨਾਲੇ ਹਲੇ ਰਸੋਈ ਸੈੱਟ ਕਰਨ ਵਾਲੀ ਪਈ ਐ। ਆਪਣਾ ਹੱਥ ਛੁਡਾ ਕੇ ਤੁਰਦੀ ਬਣੀ, ਮੇਰਾ ਨਿੱਕਾ ਜਿਹਾ ਸੁਪਨਾ ਚਕਨਾਚੂਰ ਹੋ ਗਿਆ। ਫਿਰ ਡਾਕੀਏ ਵਾਂਗ ਇੱਕ ਦਿਨ ਪੰਤਾਲੀਵੇਂ ਸਾਲ ਨੇ ਦਸਤਕ ਦਿੱਤੀ। ਐਨਕ ਲੱਗ ਗਈ, ਵਾਲ ਰੰਗਣ ਵਾਲੀਆਂ ਡਾਈਆਂ ਦੇ ਢੇਰ ਲੱਗ ਗਏ ਤੇ ਨਾਲ ਹੀ ਸ਼ੁਰੂ ਹੋ ਗਿਆ ਡਾਕਟਰਾਂ ਕੋਲੋਂ ਜਾਣ ਵਾਲਾ ਚੱਕਰ ਜੋ ਕਦੀ ਨਾ ਮੁੱਕਿਆ। ਫਿਰ ਕੋਲੇਸਟ੍ਰੋਲ, ਬੀਪੀ, ਸ਼ੂਗਰ ਅਤੇ ਡਾਈਟ ਕਿੰਨੇ ਝਮੇਲਿਆਂ ਦੇ ਵਿੱਚ ਫਸ ਗਏ। ਬੇਟੇ ਨੇ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਸੀ। ਇੱਕ ਦਿਨ ਕਿਸੇ ਨੇ ਬੂਹਾ ਖੜਕਾਇਆ, ਡਾਕੀਆ ਸੀ। ਆਖਣ ਲੱਗਿਆ ਕਿ ਮੂੰਹ ਮਿੱਠਾ ਕਰਵਾਓ, ਕਾਕੇ ਦਾ ਵੀਜ਼ਾ ਲੱਗ ਗਿਆ। ਮੇਰੇ ਅੰਦਰ ਦਾ ਰੁੱਗ ਭਰ ਆਇਆ, ਪਰ ਉੱਤੋਂ ਪਲਾਸਟਿਕ ਸਮਾਈਲ। ਫਿਰ ਇੱਕ ਦਿਨ ਉਹ ਵੀ ਖੰਭ ਖਿਲਾਰ ਉਡਾਰੀ ਮਾਰ ਕੇ ਸੱਤੀ ਸਮੁੰਦਰ ਪਾਰ ਚਲਾ ਗਿਆ। ਵਿਹੜਾ ਸੁੰਨਾ ਹੋ ਗਿਆ। ਜਿਸ ਵਿਹੜੇ ਵਿੱਚ ਪਹਿਲੀ ਵਾਰ ਉਸ ਦੀ ਕਿਲਕਾਰੀ ਗੂੰਜੀ ਸੀ, ਉਹੀ ਵਿਹੜਾ ਖਾਣ ਨੂੰ ਪਿਆ ਕਰੇ। ਹੁਣ ਦੋਵੇਂ ਪੰਜਾਹ ਪਚਵੰਜਾ ਵਾਲੇ ਗੇੜ ਦੇ ਵਿੱਚ ਪੈ ਗਏ। ਖਾਣ ਪੀਣ ਦੀ ਮਨਾਹੀ ਹੋ ਗਈ। ਸਾਰਾ ਸਾਰਾ ਦਿਨ ਬਾਰੀ ਲਾਗੇ ਬੈਠੇ ਰਹਿੰਦੇ, ਬਾਹਰ ਖੇਡਦੇ ਨਿਆਣਿਆਂ ਨੂੰ ਵੇਖਦੇ ਤੇ ਉਹਨਾਂ ਵਿੱਚੋਂ ਆਪਣਾ ਗੁਆਚਿਆ ਹੋਇਆ ਮਿੱਟੀ ਦਾ ਬਾਵਾ ਲੱਭਦੇ। ਪਤਾ ਨਹੀਂ ਕਦੋਂ ਸ਼ਾਮਾਂ ਪੈ ਜਾਂਦੀਆਂ। ਫਿਰ ਇੱਕ ਦਿਨ ਫੋਨ ਦੀ ਘੰਟੀ ਵੱਜੀ। ਸਾਹਮਣੋਂ ਸਾਡੇ ਸੁਪਨਿਆਂ ਦਾ ਸੁਦਾਗਰ ਸੀ। ਹਲੇ ਹਾਲ ਚਾਲ ਪੁੱਛ ਹੀ ਰਿਹਾ ਸੀ ਕਿ ਮੇਰੀ ਗੱਲ ਅਚਾਨਕ ਵਿੱਚੋਂ ਕੱਟਦਾ ਹੋਇਆ ਆਖਣ ਲੱਗਿਆ ਕਿ ਡੈਡੀ, ਮੈਂ ਵਿਆਹ ਕਰਵਾ ਲਿਆ ਹੈ।
ਇੱਕ ਗੋਰੀ ਹੈ, ਲੇਕਿਨ ਸੁਭਾਅ ਦੀ ਬੜੀ ਚੰਗੀ ਹੈ। ਬੈਂਕਾਂ ਵਾਲੀਆਂ ਸਿਫਰਾਂ ਤੁਸੀਂ ਉੱਥੇ ਕਿਸੇ ਅਨਾਥ ਆਸ਼ਰਮ ਵਿੱਚ ਦਾਨ ਕਰ ਦਿਓ, ਹੁਣ ਮੈਨੂੰ ਤਾਂ ਇਹਦੀ ਜ਼ਰੂਰਤ ਨਹੀਂ। ਤੇ ਨਾਲ ਹੀ ਆਖਣ ਲੱਗਿਆ ਕਿ ਤੁਹਾਨੂੰ ਜੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ ਤਾਂ ਉੱਥੇ ਹੀ ਭਰਤੀ ਹੋ ਜਾਇਓ, ਮੈਨੂੰ ਪਰਤਣ ਲਈ ਨਾ ਆਖਿਓ। ਸਹਿਜ ਸੁਭਾਅ ਹੀ ਐਡੀ ਵੱਡੀ ਗੱਲ ਆਖ ਗਿਆ ਸੀ। ਮੈਨੂੰ ਇੰਜ ਲੱਗ ਰਿਹਾ ਸੀ ਕਿ ਭਰੇ ਬਾਜ਼ਾਰ ਕੋਈ ਆਪਣਾ ਲੁੱਟ ਫੁੱਟ ਕੇ ਸੁੱਟ ਗਿਆ ਹੋਵੇ। ਮੇਰੇ ਹੱਥੋਂ ਫੋਨ ਡਿੱਗ ਪਿਆ। ਮੈਂ ਨਾਲ ਦੀ ਨੂੰ ਆਵਾਜ਼ ਮਾਰੀ। ਪਾਠ ਕਰਦੀ ਹੋਈ ਅਚਾਨਕ ਉੱਠ ਕੇ ਆਈ ਤੇ ਪੁੱਛਣ ਲੱਗੀ, ਕਿਸ ਦਾ ਫੋਨ ਸੀ? ਮੈਂ ਆਖਿਆ, ਕਿਸੇ ਦਾ ਨਹੀਂ, ਤੇ ਹੱਥ ਫੜ ਕੇ ਗੁਜ਼ਾਰਿਸ਼ ਕੀਤੀ ਕਿ ਅੱਜ ਕਿਤੇ ਬਾਹਰ ਚੱਲਦੇ ਹਾਂ, ਇਸ ਖੁਦਗਰਜ਼ੀ ਦੇ ਰੇਗਿਸਤਾਨ ਤੋਂ ਪਰੇ ਕਿਤੇ ਸ਼ਾਂਤੀ ਮਾਣਦੇ ਹਾਂ। ਐਨੀ ਗੱਲ ਆਖ ਹੀ ਰਿਹਾ ਸੀ ਕਿ ਮੈਨੂੰ ਆਪਣਾ ਸਰੀਰ ਠੰਡਾ ਹੁੰਦਾ ਜਾਪਿਆ। ਮੇਰਾ ਠੰਡਾ ਸਿਰ ਮੋਢੇ ਤੇ ਧਰਦੀ ਹੋਈ ਅੱਥਰੂ ਵਹਾਉਂਦੀ ਆਖਣ ਲੱਗੀ ਕਿ ਚਲੋ ਚਲੀਏ, ਬੋਲੋ ਕਿੱਥੇ ਚੱਲਣਾ ਹੈ? ਹੁਣ ਬੋਲਦੇ ਨਹੀਂ, ਕੀ ਹੋ ਗਿਆ? ਮੈਂ ਤਾਂ ਕੀ ਬੋਲਣਾ ਸੀ, ਕਿਉਂਕਿ ਮੈਂ ਤਾਂ ਉਸ ਦੀ ਬੁੱਕਲ ਵਿੱਚ ਸੌਂ ਚੁੱਕਿਆ ਸੀ ਸਦਾ ਦੀ ਨੀਂਦ। ਦੋਸਤੋ, ਇਹ ਹੈ ਮੇਰੀ ਨੋਟ ਗਿਣਦੇ ਦੀ ਅਤੇ ਕਿੱਲਿਆਂ ਦੀ ਰਾਖੀ ਕਰਦੇ ਦੀ ਅੱਖਾਂ ਸਾਹਮਣੇ ਫੋਰ ਹੋ ਗਈ ਜ਼ਿੰਦਗੀ ਦੀ ਕਹਾਣੀ। ਦੋਸਤੋ, ਇਹ ਜ਼ਿੰਦਗੀ ਤੁਹਾਡੀ ਆਪਣੀ ਹੈ, ਇਸ ਦੇ ਮਾਪਦੰਡ ਤੁਸੀਂ ਖੁਦ ਤੈਅ ਕਰਨੇ ਹਨ। ਤੁਸੀਂ ਜ਼ਿੰਦਗੀ ਜਿਉਣ ਆਏ ਹੋ, ਕੱਟਣ ਨਹੀਂ। ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੋ, ਅੱਜ ਤੋਂ ਹੀ ਨਹੀਂ ਬਲਕਿ ਹੁਣੇ ਤੋਂ ਹੀ। ਬੱਚਿਆਂ ਅੱਗੇ ਜਿਹੜੇ ਪੈਸੇ ਦੇ ਢੇਰ ਲਗਾ ਕੇ ਤੁਸੀਂ ਆਉਣ ਵਾਲੇ ਸੁਨਹਿਰੀ ਕੱਲ੍ਹ ਦਾ ਜੋ ਸੁਪਨਾ ਦੇਖ ਰਹੇ ਹੋ, ਉਹ ਕਦੇ ਨਹੀਂ ਆਏਗਾ। ਸੋ ਮੁੱਕਦੀ ਗੱਲ ਇਹ ਹੈ ਕਿ ਜ਼ਿੰਦਗੀ ਵਰਤਮਾਨ ਦਾ ਨਾਮ ਹੈ, ਬਾਕੀ ਤਾਂ ਸਭ ਕੈਲੰਡਰ ਦੀਆਂ ਤਰੀਕਾਂ ਹਨ, ਕੁਛ ਬੀਤ ਗਈਆਂ ਤੇ ਕੁਛ ਆਉਣ ਵਾਲੀਆਂ। ਕਿਸੇ ਨੇ ਠੀਕ ਹੀ ਕਿਹਾ ਹੈ, ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸ ਕੇ ਰਾਤ ਲੰਘਾ ਪਤਾ ਨਹੀਂ ਸਵੇਰ ਦਾ। ਕਹਾਣੀਕਾਰ ਹਰਪ੍ਰੀਤ ਸਿੰਘ ਜੀ ਜਵੰਦਾ, ਆਵਾਜ਼ ਅਸੀਮ ਮੀਤ। ਬਹੁਤ ਬਹੁਤ ਧੰਨਵਾਦ।